ਫ੍ਰੀ ਮੀਡੀਆ ਇਨੀਸ਼ੀਏਟਿਵ ਇੱਕ ਖੁਲਾਸਾ ਕਰਨ ਜਾ ਰਿਹਾ ਹੈ... ਇਹ ਪੇਸ਼ਕਸ਼ ਉਸ ਡੇਢ ਦਹਾਕੇ ਬਾਰੇ ਹੈ ਜਿਸ ਬਾਰੇ ਬਹੁਤ ਕੁਝ ਸੁਣਿਆ ਹੈ, ਜਿਸ ਨੂੰ ਬਹੁਤ ਲੋਕਾਂ ਨੇ ਹੰਡਾਇਆ ਹੈ, ਪਰ ਜਿਸ ਬਾਰੇ ਪੁਖਤਾ ਜਾਣਕਾਰੀ ਲੋਕਾਂ ਤੋਂ, ਸਾਡੇ ਸਾਰਿਆਂ ਤੋਂ ਵਾਂਝੀ ਰਹੀ ਹੈ... ਇਹ ਇਸ ਦੇ ਬਾਵਜੂਦ ਕਿ ਅਸੀਂ ਇੱਕੀਵੀਂ ਸਦੀ ਦੇ ਲੋਕਤੰਤਰਿਕ ਢਾਂਚੇ 'ਚ ਰਹਿ ਰਹੇ ਹਾਂ... ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅੱਤਵਾਦ ਅਤੇ ਖਾੜਕੂਵਾਦ ਵੇਲੇ ਮਿਲੀਟੈਂਟਸ ਵੱਲੋਂ ਵੀ ਬੇਹੱਦ ਕਹਿਰ ਢਾਇਆ ਗਿਆ ਸੀ... ਉਸ ਬਾਰੇ ਸਮੇਂ-ਸਮੇਂ ਤੇ ਖਬਰਾਂ ਆਉਂਦੀਆਂ ਰਹੀਆਂ ਨੇ... ਇਸ ਦੌਰਾਨ ਪੁਲਿਸ ਨੇ ਜਿਹੜਾ ਚੰਗਾ ਕੰਮ ਕੀਤਾ ਹੈ, ਉਸ ਬਾਰੇ ਵੀ ਖਬਰਾਂ ਆਈਆਂ ਨੇ... ਪਰ ਪੁਲਿਸ ਵੱਲੋਂ ਕੀਤੀਆਂ ਗਈਆਂ ਜ਼ਿਆਦਤੀਆਂ ਬਾਰੇ ਬਹੁਤ ਘੱਟ ਪਤਾ ਹੈ... ਇਸ ਖੁਲਾਸੇ 'ਚ ਅਸੀਂ ਉਸ ਦੌਰ ਉੱਤੇ ਕੁਝ ਚਾਨਣਾ ਪਾਉਣ ਜਾ ਰਹੇ ਹਾਂ... ਇਹ ਪੇਸ਼ਕਸ਼ ਛੇ ਹਿੱਸਿਆਂ 'ਚ ਹੈ ਅਤੇ ਹਰ ਹਿੱਸਾ ਕਰੀਬ ਅੱਧੇ-ਅੱਧੇ ਘੰਟੇ ਦਾ ਹੈ... ਇਸੇ ਚੀਜ਼ ਦਾ ਜ਼ਿਕਰ ਹਫਤਾਵਰੀ ਮੈਗਜ਼ੀਨ ਆਊਟਲੁੱਕ ਦੇ ਅਗਲੇ ਐਡੀਸ਼ਨ ਦਸੰਬਰ ਚੌਦਾਂ ਵਿੱਚ ਹੋ ਰਿਹਾ ਹੈ... ਇਸ ਖੁਲਾਸੇ ਰਾਹੀਂ ਸਾਡਾ ਇੱਕੋ ਇੱਕ ਮੰਤਵ ਹੈ, ਉਹ ਮੰਤਵ ਹੈ ਕਿ ਅਸੀਂ ਨਿਆਇਕ ਢਾਂਚੇ ਨੂੰ, ਯਾਨੀ ਰੂਲ ਆਫ ਲਾਅ ਨੂੰ ਹੋਰ ਮਜ਼ਬੂਤ ਕਰ ਸਕੀਏ... ਹਾਂ, ਕੁਝ ਲੋਕਾਂ ਨੇ, ਜਿਨ੍ਹਾਂ ਨੇ ਸੰਵਿਧਾਨ ਦੀ ਅਤੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਇਹ ਉਹਨਾਂ ਦੇ ਖਿਲਾਫ ਜਾਏਗਾ... ਪਰ ਜਿਵੇਂ ਮੈਂ ਅੱਗੇ ਕਿਹਾ ਹੈ ਕਿ ਇਸ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ ਰੂਲ ਆਫ ਲਾਅ ਸਟਰੈਂਥਨ ਹੋ ਸਕੇ... ਹੋ ਸਕਦਾ ਹੈ ਕਿ ਇਸ ਤਜਰਬੇ ਨਾਲ ਕਾਨੂੰਨ ਵਿੱਚ ਅਤੇ ਨਿਆਂ ਪ੍ਰਣਾਲੀ ਵਿੱਚ ਕੁਝ ਤਬਦੀਲੀਆਂ ਲਿਆਉਣੀਆਂ ਪੈਣ।